ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਸਾਡੇ ਨਾਲ ਜਸਮੀਤ ਪਾਟਿਆ ਜੀ ਹਾਜ਼ਰ ਨੇ ਜਿਹੜੇ ਕਿ ਚੇਅਰਮੈਨ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਦੇ ਸੋ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਅੱਜ ਗੱਲ ਕਰਾਂਗੇ ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਨੇ ਕਿ ਮਹੀਨੇ ਇੱਕ ਬਾਅਦ ਕੈਨੇਡਾ ਬਹੁਤ ਜ਼ਿਆਦਾ ਪੋਜ਼ਿਟਿਵ ਹੋਏਗਾ ਔਰ ਬਹੁਤ ਜ਼ਿਆਦਾ ਤੇਜ਼ੀ ਨਾਲ ਵੀਜ਼ੇ ਆ ਸਕਦੇ ਨੇ ਕੀ ਕੈਨੇਡਾ ਦੀ ਸਰਕਾਰ ਕੋਈ ਨਵੇਂ ਸਿਰੇ ਤੋਂ ਆਪਣੇ ਰੂਲਸ ਨੂੰ ਰਿਵਿਊ ਕਰ ਰਹੀ ਹੈ ਇਹ ਜਿਹੜਾ ਕਾਲਜਸ ਦੀਆਂ ਡਿਮਾਂਡਾਂ ਨੇ ਉੱਥੇ ਉਹਨਾਂ ਦੇ ਉੱਤੇ ਵਿਚਾਰ ਕਰ ਰਹੀ ਹੈ ਹਾਲ ਦੀ ਘੜੀ ਰਿਫਿਊਜ਼ਲ ਬਹੁਤ ਜ਼ਿਆਦਾ ਹੈ ਪਰ ਇੱਕ ਮਹੀਨੇ ਬਾਅਦ ਅਗਰ ਮਾਹੌਲ ਪੋਜ਼ਿਟਿਵ ਹੁੰਦਾ ਹੈ ਤੇ ਉਹਦੇ ਲਈ ਸਾਡੇ ਸਟੂਡੈਂਟ ਕੀ ਜਨੂਅਰੀ ਇਨਟੇਕ ਦੇ ਲਈ ਹੁਣੇ ਵੀਜ਼ੇ ਲਾਉਣੇ ਸ਼ੁਰੂ ਕਰ ਦੇਣ ਜਾਂ ਇੰਤਜ਼ਾਰ ਕਰਨ ਇਹਨਾਂ ਗੱਲਾਂ ਤੇ ਅੱਜ ਅਸੀਂ ਗੱਲਬਾਤ ਅੱਗੇ ਵਧਾਵਾਂਗੇ ਜਸਮੀਤ ਜੀ ਬਹੁਤ ਸਵਾਗਤ ਹੈ ਸਸਿਕਾ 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 ਜਸਮੀਤ ਜੀ ਕੈਨੇਡਾ ਤੋਂ ਖਬਰ ਆ ਰਹੀਆਂ ਨੇ ਕਿ ਮਹੀਨੇ ਬਾਅਦ ਪੋਜ਼ਿਟਿਵ ਹੋ ਜਾਣਾ ਮਾਹੌਲ ਬਹੁਤ ਜ਼ਿਆਦਾ ਇਹ ਮਹੀਨੇ ਦਾ ਐਸਟੀਮੇਟ ਕਿਉਂ ਇਹਦੇ ਤੇ ਵਿਸਥਾਰ ਦਿਓ ਸੀ ਦੇਖੋ ਕੈਨੇਡਾ ਆਈਗਰੀਟ ਚ ਨਾ ਤੇ ਕੋਈ ਯੂਐਸਏ ਬਹੁਤ ਸਟ੍ਰਿਕਟ ਚੱਲ ਰਿਹਾ ਹੈ ਔਰ ਮੈਂ ਤਾਂ ਲੁਗਾਂਗਾ ਅੰਬੈਸੀ ਇੰਨੀ ਜਸਟ ਸਟ੍ਰਿਕਟ ਨਹੀਂ ਹੈ ਕਿ ਯੂਐਸਏ ਤੋਂ ਲੋਕਾਂ ਨੂੰ ਡਰ ਲੱਗ ਰਿਹਾ ਕਿ ਯੂਐਸਏ ਚ ਨਵੀਆਂ-ਨਵੀਆਂ ਪਾਲਿਸੀਆਂ ਆ ਰਹੀਆਂ ਜਿਹੜੇ ਬੱਚੇ ਉੱਥੇ ਪੜਨ ਵੀ ਜਾ ਰਹੇ ਆ ਉਹਨਾਂ ਨੂੰ ਵੀ ਵੀਜ਼ਾ ਐਕਸਟੈਂਸ਼ਨ ਚ ਥੋੜੀ ਜੀ ਪ੍ਰੋਬਲਮ ਆ ਰਹੀ ਹੈ ਹਾਲਾਂਕਿ ਯੂਐਸ ਯੂਨੀਵਰਸਿਟੀਆਂ ਵੀ ਬਹੁਤ ਜ਼ਿਆਦਾ ਇਸ ਦੇ ਖਿਲਾਫ ਆ ਸੋ ਬੱਚੇ ਮੁੜ ਕੇ ਕੈਨੇਡਾ ਨੂੰ ਐਸ ਡੈਸਟੀਨੇਸ਼ਨ ਦੇਖ ਰਹੇ ਨੇ ਜਿਹੜੇ ਉੱਧਰ ਅਮਰੀਕਾਸ ਵੱਲ ਜਾਣਾ ਚਾਹੁੰਦੇ ਨੇ ਸੋ ਅੱਜ ਦੀ ਰੇਡ 'ਚ ਮਤਲਬ ਨਿਊਜ਼ ਇਦਾਂ ਦੀ ਹੈ ਕਿ ਯੂਰਪ ਔਰ ਕੈਨੇਡਾ ਵੱਲ ਬੱਚਿਆਂ ਦਾ ਜਿਹੜਾ ਰੁਝਾਨ ਹੈ ਉਹ ਬਹੁਤ ਜ਼ਿਆਦਾ ਵੱਧਾ ਜਾ ਰਿਹਾ ਸੋ ਕੈਨੇਡਾ ਜੇ ਅਸੀਂ ਗੱਲ ਕਰੀਏ ਤਾਂ ਸੇਫਟੀ 'ਚ ਹੱਲੇ ਵੀ ਬਹੁਤ ਉੱਤੇ ਹੈ ਬਹੁਤ ਜ਼ਿਆਦਾ ਸੇਫ ਕੰਟਰੀ ਗਿਣਿਆ ਜਾਂਦਾ ਹੈ ਹੈਪੀਐਸਟ ਕੰਟਰੀ ਇਨ ਦਾ ਵਰਲਡ ਵੀ ਕਿਹਾ ਜਾਂਦਾ ਕੈਨੇਡਾ ਨੂੰ ਕੁਝ ਜਗਾਵਾਂ ਆਪਾਂ ਨੇ ਛੱਡਦੀਏ ਜਿਹੜੇ ਕੀ ਆਪਣੇ ਹੀ ਬੰਦਿਆਂ ਨੇ ਡੋਮਿਨੇਟ ਕੀਤੀਆਂ ਹੋਈਆਂ ਔਰ ਉਥੇ ਆਪਣੇ ਹੀ ਬੰਦੇ ਜਾਂ ਆਪਣੇ ਬੰਦੇ ਕਿਸੇ ਦਾ ਮਿਲ ਕੇ ਕੁਛ ਇਦਾਂ ਦੀਆਂ ਨੌਨ ਜਿਹਨੂੰ ਕਹਿੰਦੇ ਕਿ ਸਰਕਾਰਾਂ ਦੇ ਨਿਯਮ ਨਹੀਂ ਫੋਲੋ ਕਰਦੀਆਂ ਔਰ ਕੀ ਕਹਿੰਦੇ ਉਥੇ ਰੂਲਸ ਬ੍ਰੇਕ ਕਰਦੀਆਂ ਹੋਰ ਵੀ ਚੀਜ਼ਾਂ ਕਰਦੀਆਂ ਸੋ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਕੀ ਕਹਿੰਦੇ ਕੁਝ ਏਰੀਆਜ਼ ਅਸੀਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਵਾਇਡ ਵੀ ਕਰਨੇ ਚਾਹੀਦੇ ਨੇ ਹੁਣ ਜੇ ਅਸੀਂ ਚੰਡੀਗੜ੍ਹ ਦੀ ਵੀ ਗੱਲ ਕਰਦੀ ਅਸੀਂ ਚੰਡੀਗੜ੍ਹ ਚ ਬਹੁਤ ਸਾਰੇ ਪਿੰਡ ਹੈਗੇ ਆ ਸਾਰੇ ਸੇਫ ਆ ਭਾਵੇਂ ਪਰ ਅਸੀਂ ਜਾਣਦੇ ਤਾਂ ਨਹੀਂ ਉਥੇ ਹੂੰ ਲੁਧਿਆਣਾ ਚ ਵੀ ਬਹੁਤ ਸਾਰੇ ਏਰੀਆ ਹੋਣਗੇ ਸਰ ਜਿਹੜੇ ਕਿ ਇਹ ਕਿ ਭਾਵੇਂ ਸੇਫ ਹੈ ਪਰ ਅਸੀਂ ਕਹਾਂਗੇ ਬੱਚਿਆਂ ਨੂੰ ਯਾਰ ਰਾਤੀ ਨਾ ਇੱਧਰ ਜਾਇਓ ਤੁਸੀਂ ਰਾਤੀ ਮੇਨ ਇਧੀਆਂ ਚ ਮੁੜ ਕੇ ਆ ਜੀ ਸੋ ਉਦਾਂ ਹੀ ਆਪਾਂ ਹਰ ਕੰਟਰੀ 'ਚ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿੱਥੇ ਅਸੀਂ ਅਵੋਇਡ ਕਰ ਸਕਦੇ ਹਾਂ ਸੋ ਕੈਨੇਡਾ ਪੋਜ਼ਿਟਿਵ ਹੋਣ ਦੇ ਆਸਾਰ ਮੈਨੂੰ ਲੱਗਦੇ ਆ ਬਹੁਤ ਜ਼ਿਆਦਾ ਹੈ ਔਰ ਬਹੁਤ ਜਲਦ ਹੈ ਕਿਉਂਕਿ ਕੈਨੇਡਾ ਗਵਰਨਮੈਂਟ ਤੇ ਪ੍ਰੈਸ਼ਰ ਹੈ ਯੂ ਐਸ ਏ ਟੈਰਿਫਸ ਦਾ ਜੀ ਔਰ ਯੂ ਐਸ ਏ ਦੇ ਟੈਰਿਫ ਦਾ ਪ੍ਰੈਸ਼ਰ ਉਹ ਚੇਲ ਨਹੀਂ ਸਕਦੇ ਜੇਰਾ ਉਹ ਪ੍ਰੈਸ਼ਰ ਨਹੀਂ ਚੇਲ ਸਕਦੇ ਤੇ ਦੂਜਾ ਪ੍ਰੈਸ਼ਰ ਆ ਗਿਆ ਐਜੂਕੇਸ਼ਨ ਇੰਡਸਟਰੀ ਦਾ ਔਰ এডਿਕੇਸ਼ਨ ਇੰਡਸਟਰੀ ਜੇ ਸਲੋ ਰਹੇਗੀ ਤਾਂ ਉਥੇ ਜੌਬਸ ਜਾਣਗੀਆਂ ਤੇ ਜੌਬਸ ਜਾਣਗੀਆਂ ਤਾਂ ਇਕਨੋਮੀ ਹੋਰ ਥੱਲੇ ਆਏਗੀ অলরেਡੀ ਰੀਅਲ ਏਸਟੇਟ ਇਜ਼ ਕੁਆਇਟ ਲੋ ਇਨ ਕੈਨੇਡਾ ਆਈ ਦੀ ਰੇਟਸ ਟੂ ਲੋਇਸਟ ਇਨ ਪਾਸਟ 6 7 ইয়ার্স ਜੇ ਕਿਸੇ ਨੇ 2019 ਚ ਜੇ ਕੋਈ ਪ੍ਰੋਪਰਟੀ ਲਈ ਸੀ ਤਾਂ ਜੋ ਉਸੇ ਰੇਟ ਤੇ ਹੀ ਵਿਕਦੀ ਹੈ ਜੀ ਔਰ ਜੇ 2019 ਚ ਤੁਸੀਂ ਇੰਡੀਆ ਚ ਪ੍ਰਾਪਰਟੀ ਲਈ ਸੀ ਤਾਂ ਅੱਜ 5 ਗੁਣਾ ਰੇਟ ਹੈ ਹੂੰ ਸੋ ਦੇਖਿਆ ਜਾਏ ਤਾਂ ਕੈਨੇਡਾ ਕਦੀ ਵੀ ਨਹੀਂ ਜਾਏਗਾ ਕਿ ਇਹ ਸਾਰਾ ਹਿੱਟ ਉਹਨਾਂ ਨੂੰ ਲੱਗੇ ਔਰ ਫੋਰਨ ਇਨਵੈਸਟਰਸ ਵੀ ਕੈਨੇਡਾ ਨੂੰ ਇੱਕ ਅੱਛੀ ਨਜ਼ਰ ਨਾਲ ਨਹੀਂ ਦੇਖਣਗੇ ਸੋ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਇਦਾਂ ਦੇ ਰੀਜ਼ਨ ਹੈਗੇ ਜਿਦੇ ਨਾਲ ਮੈਨੂੰ ਲੱਗਦਾ ਹੈ ਕਿ ਕੈਨੇਡਾ will be positive very soon ਬਟ ਹੱਲੇ ਵੀ ਆਈਜੀਰਟ 'ਚ ਸਾਡੇ ਕੁਝ ਪੋਜ਼ਿਟਿਵ ਰਿਜ਼ਲਟਸ ਆਏ ਹੈਗੇ ਆ ਮੈਂ ਇਹ ਨਹੀਂ ਕਹਾਵਾਂਗਾ ਕਿ ਬਹੁਤ ਜ਼ਿਆਦਾ ਆਏ ਨੇ ਬਟ ਕਾਫੀ ਸਾਰੇ ਬੱਚਿਆਂ ਨੂੰ ਪੋਜ਼ਿਟਿਵ ਰਿਜ਼ਲਟਸ ਆ ਵੀ ਰਹੇ ਨੇ ਆਈਜੀਰਟ 'ਚ ਹੁਣੇ ਵੀ ਕਾਫੀ ਸਾਡੇ ਕੋ ਗੁਜਰਾਤ 'ਚੋਂ ਵੀ ਰਿਜ਼ਲਟ ਪੋਜ਼ਿਟਿਵ ਆਏ ਨੇ ਪੰਜਾਬ 'ਚੋਂ ਵੀ ਬੱਚਿਆਂ ਦੇ ਰਿਜ਼ਲਟ ਪੋਜ਼ਿਟਿਵ ਆਏ ਨੇ ਟੂਰਿਸਟ ਵੀਜ਼ਾ ਦੇ ਤਾਂ ਬਹੁਤ ਜ਼ਿਆਦਾ ਰਿਜ਼ਲਟ ਪੋਜ਼ਿਟਿਵ ਆਏ ਨੇ ਸੁਪਰ ਵੀਜ਼ਾ ਦੇ ਰਿਜ਼ਲਟ ਪੋਜ਼ਿਟਿਵ ਆਏ ਨੇ ਸੋ ਇਹ ਸਾਰੇ ਜਿਹੜੇ ਵੀਜ਼ਾਸ ਹੈਗੇ ਆ ਉਹਨਾਂ ਅੱਜ ਦੀ ਰੇਟ 'ਚ ਲੱਗ ਕੇ ਆ ਰਹੇ ਨੇ ਸੋ ਸਟੂਡੈਂਟਸ ਮੈਨੂੰ ਲੱਗਦਾ ਹੈ ਕਿ ਜੇ ਕਿਸੇ ਸਟੂਡੈਂਟ ਨੇ ਕੈਨੇਡਾ ਦਾ ਵੀਜ਼ਾ ਅਪਲਾਈ ਕਰਨਾ ਹੈ ਪੇਰੈਂਟਸ ਨੇ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਹੈ ਜਾਂ ਫਿਰ ਪੇਰੈਂਟਸ ਨੇ ਆਪਣਾ ਟੂਰਿਸਟ ਵੀਜ਼ਾ ਸੁਪਰ ਵੀਜ਼ਾ 'ਚ ਕਨਵਰਟ ਕਰਨਾ ਹੈ ਜਾਂ ਕੋਈ ਵੀ ਡਾਕੂਅਰੀ ਹੈ ਤਾਂ ਲੈਂਡਮਾਰਕ ਗਲੋਬਲ ਲਰਨਿੰਗ ਲਿਮਿਟਿਡ ਤੁਹਾਡੀ ਮਦਦ ਕਰ ਸਕਦੀ ਹੈ ਇੱਕ ਛੱਤ ਦੇ ਹੰਦਰ ਤੁਹਾਨੂੰ ਸਾਰੇ ਸੋਲੂਸ਼ਨ ਮਿਲ ਸਕਦੇ ਨੇ 14 ਬ੍ਰਾਂਚਾਂ ਸਾਡੀਆਂ ਜੀ 14 ਬ੍ਰਾਂਚੇਸ ਐ ਅੱਜ ਦੀ ਰੇਟ 'ਚ ਜੰਮੂ, ਕਰਨਾਲ, ਗੁਜਰਾਤ 'ਚ ਤਿੰਨ ਬ੍ਰਾਂਚਾਂ ਪੰਜਾਬ 'ਚ ਅੱਠ ਬ੍ਰਾਂਚਾਂ ਇਸ ਤੋਂ ਇਲਾਵਾ ਦੇਰਾਦੂਨ 'ਚ ਬ੍ਰਾਂਚ ਐ ਤੁਸੀਂ ਕਿਤੇ ਵੀ ਵਿਜ਼ਿਟ ਕਰੋ ਜੇ ਤੁਹਾਨੂੰ ਉੱਥੇ ਅੱਛੀ ਕੰਸਲਟੈਂਸੀ ਨਹੀਂ ਮਿਲ ਰਹੀ ਤਾਂ ਤੁਸੀਂ ਵੀਡੀਓ ਕਾਲ ਰਾਹੀਂ ਸਾਡੇ اللي ਹੈਡ ઓફ ਇਸ ટીવી ਕੰਸਲਟੈਂਸੀ ਲੈ ਸਾਡੂ ਸੋ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਔਰ ਜੇ ਤੁਹਾਡੇ ਕੋ ਸਾਡੇ ਆਫਿਸ ਚ ਕੋਈ ਜਿਹਨੂੰ ਕਹਿੰਦੇ ਪ੍ਰੋਸੈਸਿੰਗ ਫੀਸ ਨਜਾਇਜ਼ ਜਿਹਨੂੰ ਕਹਿ ਸਕਦੇ ਆ ਕਿ ਮੈਂ ਕੋਈ ਐਗਜ਼ੋਰਬੈਂਟ ਫੀਸ ਮੰਗ ਰਿਹਾ ਉਹ ਅਸੀਂ ਨਹੀਂ ਲੈਂਦੇ ਤਾਂ ਵੀ ਤੁਸੀਂ ਸਾਨੂੰ ਕੰਟੈਕਟ ਕਰੋ ਸਾਡਾ ਈਮੇਲ ਹੈਗਾ info@landmarkimmigration.com ਕੈਨੇਡਾ ਹੀ ਨਹੀਂ ਅਸੀਂ ਹੋਰ ਵੀ ਜੇ ਤੁਸੀਂ ਕਹੀਏ ਕਿ ਅਜ ਦੀ ਨੀਡ ਚ ਸਿੰਗਾਪੁਰ ਦੁਬਈ ਸਾਈਪਰਸ ਮਾਲਟਾ ਔਰ ਯੂਕੇ ਜਰਮਨੀ ਯੂਐਸ ਆਸਟ੍ਰੇਲੀਆ ਨਿਊਜ਼ੀਲੈਂਡ ਕਿਸੇ ਵੀ ਕੰਟਰੀ ਤੁਸੀਂ ਜਾਣਾ ਚਾਹੁੰਦੇ ਹੋ ਇਥੇ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਡੀ ਮਦਦ ਕਰ ਸਕਦਾ ਮਦਦ ਕਰ ਸਕਦਾ ਚਲੋ ਥੈਂਕ ਯੂ ਸੋ ਮਚ ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਜਸਮੀਤ ਪਾਟਿਆ ਜੀ ਨੇ ਸਾਂਝੀ ਕੀਤੀ ਹੈ ਆਉਣੇ ਦਿਨਾਂ ਦੇ ਵਿੱਚ ਕੈਨੇਡਾ ਨੂੰ ਲੈ ਕੇ ਅਸੀਂ ਹੋਰ ਅਪਡੇਟ ਸਾਂਝੇ ਕਰਾਂਗੇ 90413 90412 ਇਸ ਨੰਬਰ ਤੇ ਤੁਸੀਂ ਜਸਮੀਤ ਜੀ ਦੇ ਨਾਲ ਜਾਂ ਇਹਨਾਂ ਦੀ ਟੀਮ ਦੇ ਨਾਲ ਜ਼ਰੂਰ ਰਾਬਤਾ ਬਣਾਓ ਤੇ ਕੈਨੇਡਾ ਲਈ ਅਪਲਾਈ ਕਰੋ ਥੈਂਕ ਯੂ ਸੋ ਮਚ ਥੈਂਕ ਯੂ